ਅੱਜ ਦੇ ਜ਼ਮਾਨੇ ਵਿੱਚ ਜੇਕਰ ਤੁਹਾਡੇ ਪਰਸ ਦੇ ਵਿੱਚ ਪੈਸੇ ਨਹੀਂ ਹੈਗੇ ਤਾਂ ਤੁਹਾਡੇ ਨਾਲ ਕੋਈ ਨਹੀਂ ਖੜੇਗਾ। ਚਾਹੇ ਫਿਰ ਤੁਸੀਂ ਲੱਖ ਕਹੀ ਜਾਓ ਕਿ ਮੇਰੇ ਬਹੁਤ ਰਿਸ਼ਤੇਦਾਰ ਨੇ, ਬਹੁਤ ਦੋਸਤ ਨੇ, ਇੱਥੋਂ ਤੱਕ ਕਿ ਆਪਣੇ ਸਕੇ ਭਰਾ ਵੀ ਸਾਥ ਛੱਡ ਦੇਣਗੇ। ਪਰ ਜੇਕਰ ਤੁਹਾਡਾ ਪਰਸ ਪੈਸਿਆਂ ਦੇ ਨਾਲ ਭਰਿਆ ਹੋਇਆ ਹੈ, ਤੁਹਾਡੇ ਕੋਲੇ ਪੈਸੇ ਹੈਗੇ ਨੇ, ਤਾਂ ਫਿਰ ਉਹ ਵੀ ਤੁਹਾਡੇ ਰਿਸ਼ਤੇਦਾਰ ਤੁਹਾਡੇ ਮਿੱਤਰ ਬਣ ਜਾਣਗੇ, ਜਿਨ੍ਹਾਂ ਨੂੰ ਤੁਸੀਂ ਕਦੇ ਜਾਣਦੇ ਵੀ ਨਹੀਂ ਹੋਵੋਗੇ। ਉਹ ਵੀ ਤੁਹਾਨੂੰ ਪੈਸੇ ਦੇਣਗੇ ਕਿ ਲੈ ਰੱਖ ਲੈ, ਕੋਈ ਗੱਲ ਨਹੀਂ, ਤੇਰੇ ਪੈਸੇ ਨਹੀਂ ਕਿਤੇ ਜਾਂਦੇ, ਆ ਜਾਣਗੇ। ਇਹ ਦੁਨੀਆ ਦਾ ਦਸਤੂਰ ਹੈ। ਚਾਹੇ ਤੁਸੀਂ ਕਿਸੇ ਕੋਲੋਂ ਕੁਝ ਨਾ ਮੰਗੋ, ਪਰ ਜੇਕਰ ਤੁਹਾਡੇ ਤੇ ਗਰੀਬੀ ਹੈ, ਤੁਹਾਡਾ ਘਰ ਨਹੀਂ ਸਹੀ, ਉਹਦੇ ਵਿੱਚ ਕੋਈ ਨਹੀਂ ਆਏਗਾ। ਸਾਰੇ ਇਦਾਂ ਸੋਚਣਗੇ, ਜੇ ਇਹਦੇ ਨਾਲ ਰਿਸ਼ਤਾ ਰੱਖ ਲਿਆ ਕਿਤੇ ਇਹ ਸਾਡੇ ਤੋਂ ਪੈਸੇ ਨਾ ਮੰਗ ਲੇ। ਜੇ ਜਮਾਂ ਸੱਚ ਗੱਲ ਦੱਸਾਂ, ਓਨੀ ਗਰੀਬੀ ਤੰਗ ਨਹੀਂ ਕਰਦੀ ਜਿੰਨੇ ਬਦਲਦੇ ਲੋਕ ਤੰਗ ਕਰਦੇ ਨੇ। ਪਰ ਹੁਣ ਤੁਹਾਨੂੰ ਟੈਨਸ਼ਨ ਲੈਣ ਦੀ ਜਮਾਂ ਵੀ ਲੋੜ ਨਹੀਂ। ਅੱਜ ਮੈਂ ਤੁਹਾਨੂੰ ਇੱਕ ਅਜਿਹਾ ਉਪਾਅ ਦੱਸੂੰਗਾ ਜਿਹਦੇ ਨਾਲ ਤੁਹਾਡੇ ਪਰਸ ਦੇ ਵਿੱਚ ਹਮੇਸ਼ਾ ਪੈਸੇ ਭਰੇ ਰਹਿਣਗੇ। ਤੁਹਾਨੂੰ ਆਪ ਨੂੰ ਨਹੀਂ ਪਤਾ ਚੱਲੂਗਾ ਕਿ ਪੈਸੇ ਆ ਕਿੱਧਰੋਂ ਰਹੇ ਨੇ। ਤੁਹਾਨੂੰ ਕਦੀ ਵੀ ਕਿਸੇ ਕੋਲੋਂ ਪੈਸੇ ਮੰਗਣ ਦੀ ਲੋੜ ਨਹੀਂ ਪਏਗੀ। ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਿਓ ਤਾਂ ਜੋ ਤੁਸੀਂ ਇਹ ਤਰੀਕਾ ਚੰਗੀ ਤਰ੍ਹਾਂ ਸਮਝ ਕੇ ਫੇਰ ਆਪਣੀ ਜ਼ਿੰਦਗੀ ਵਿੱਚ ਅਪਣਾਓ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਤੁਸੀਂ ਆਪਣੇ ਪਰਸ ਦੇ ਵਿੱਚ ਇਹ ਦੋ ਚੀਜ਼ਾਂ ਰੱਖਣੀਆਂ ਨੇ ਤੇ ਮੈਂ ਤੁਹਾਨੂੰ ਲਿਖ ਕੇ ਦਿੰਨਾ, ਤੁਹਾਡੇ ਪਰਸ ਦੇ ਵਿੱਚੋਂ ਕਦੀ ਪੈਸੇ ਨਹੀਂ ਮੁੱਕਣਗੇ। ਪਰਸ ਹਮੇਸ਼ਾ ਪੈਸਿਆਂ ਨਾਲ ਭਰਿਆ ਰਹੇਗਾ। ਜਿੰਨੇ ਵੀ ਅਮੀਰ ਲੋਕ ਨੇ, ਜਿੰਨੇ ਵੀ ਤੁਸੀਂ ਆਪਣੇ ਆਸੇ-ਪਾਸੇ ਪੈਸੇ ਵਾਲੇ ਲੋਕ ਵੇਖਦੇ ਹੋ, ਸਾਰੇ ਇਹ ਉਪਾਅ ਕਰਦੇ ਨੇ, ਪਰ ਤੁਹਾਨੂੰ ਕੋਈ ਨਹੀਂ ਦੱਸਦਾ। ਕੋਈ ਨਹੀਂ ਚਾਹੁੰਦਾ ਕਿ ਕੋਈ ਅੱਗੇ ਹੋਵੇ। ਵੈਸੇ ਤਾਂ ਇਹ ਦੋਨੋਂ ਚੀਜ਼ਾਂ ਬਹੁਤ ਖਾਸ ਨੇ, ਪਰ ਜੋ ਦੂਸਰੀ ਚੀਜ਼ ਹੈ ਉਹਨੂੰ ਤੁਸੀਂ ਆਪਣੇ ਪਰਸ ਦੇ ਵਿੱਚ ਧਿਆਨ ਨਾਲ ਰੱਖਣਾ, ਕਿਉਂਕਿ ਉਹ ਦੂਸਰੀ ਚੀਜ਼ ਹੀ ਵੱਧ ਤੋਂ ਵੱਧ ਪੈਸਾ ਲੈ ਕੇ ਤੁਹਾਡੇ ਕੋਲ ਆਏਗੀ। ਤਾਂ ਗੱਲ ਕਰਦੇ ਹਾਂ ਸਭ ਤੋਂ ਪਹਿਲੀ ਚੀਜ਼ ਦੀ। ਸਭ ਤੋਂ ਪਹਿਲੀ ਚੀਜ਼ ਹੈ ਫੋਟੋ। ਤੁਸੀਂ ਸੋਚਦੇ ਹੋਵੋਗੇ ਕਿ ਫੋਟੋ ਕਿੰਨਾ ਦੀ? ਫੋਟੋ ਤੁਹਾਡੇ ਮਾਂ-ਬਾਪ ਦੀ। ਹੁਣ ਤੁਸੀਂ ਸੋਚੋਗੇ ਕਿ ਮਾਂ-ਬਾਪ ਦੀ ਫੋਟੋ ਕਿਵੇਂ ਪੈਸਾ ਲੈ ਕੇ ਆਏਗੀ, ਕਿਵੇਂ ਅਸੀਂ ਉਹਦੇ ਵਿੱਚ ਉਹ ਰੱਖਾਂਗੇ, ਫੋਟੋ ਰੱਖਣ ਨਾਲ ਕੀ ਹੋ ਜਾਏਗਾ? ਤੁਹਾਡੇ ਮਨ ਦੇ ਵਿੱਚ ਬਹੁਤ ਸਾਰੇ ਸਵਾਲ ਆਉਣਗੇ। ਮੈਂ ਤੁਹਾਨੂੰ ਸਾਰੇ ਸਵਾਲ ਕਲੀਅਰ ਕਰਦਾ। ਜਦੋਂ ਇਨਸਾਨ ਤੇ ਮਾੜਾ ਸਮਾਂ ਆਉਂਦਾ, ਉਹਦੇ ਕੋਲੇ ਪੈਸੇ ਨਹੀਂ ਹੁੰਦੇ, ਉਹਦਾ ਬਟੂਆ ਬਿਲਕੁਲ ਖਾਲੀ ਹੁੰਦਾ। ਕਈ ਵਾਰ ਤਾਂ ਇਦਾਂ ਦਿਲ ਕਰਦਾ ਕਿ ਕੋਈ ਗਲਤ ਕਦਮ ਚੱਕ ਲਈਏ, ਕਿਉਂਕਿ ਜਿਨ੍ਹਾਂ ਤੇ ਆਸ ਹੁੰਦੀ ਹੈ ਕਿ ਸਾਡਾ ਸਾਥ ਦੇਣਗੇ, ਜਦੋਂ ਉਹ ਬਦਲਦੇ ਨੇ ਫਿਰ ਬਹੁਤ ਦੁੱਖ ਹੁੰਦਾ। ਉਦੋਂ ਇਦਾਂ ਲੱਗਦਾ ਕਿ ਧਰਤੀ ਪਾੜ ਜਾਵੇ ਤੇ ਵਿੱਚ ਵੜ ਜਾਈਏ, ਕਿਉਂਕਿ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਤੇ ਵਿਸ਼ਵਾਸ ਕਰੀਏ, ਜਦੋਂ ਉਹ ਮੁੱਕਰ ਜਾਣ ਫਿਰ ਦਿਲ ਦੇ ਵਿੱਚ ਇੰਨਾ ਦਰਦ ਹੁੰਦਾ ਕਿ ਨਾ ਤਾਂ ਕਿਸੇ ਨੂੰ ਦੱਸ ਸਕਦੇ ਹਾਂ ਤੇ ਨਾ ਹੀ ਕਿਸੇ ਅੱਗੇ ਰੋ ਸਕਦੇ ਹਾਂ। ਮਨ ਦੇ ਵਿੱਚ ਬਹੁਤ ਭੈੜੇ ਭੈੜੇ ਖਿਆਲ ਆਉਂਦੇ ਨੇ। ਇੱਕ ਤਾਂ ਗਰੀਬੀ ਹੁੰਦੀ ਹੈ, ਉੱਤੋਂ ਲੋਕ ਬਦਲ ਜਾਂਦੇ ਨੇ, ਫਿਰ ਕਈ ਵਾਰ ਇਸ ਦੁਨੀਆ ਤੋਂ ਜਾਣ ਨੂੰ ਜੀ ਕਰਦਾ ਹੈ।
ਇਦਾਂ ਜੀ ਕਰਦਾ ਹੈ ਕਿ ਛੱਡ ਕੇ ਸਭ ਕੁਝ ਚਲੇ ਜਾਈਏ। ਜਦੋਂ ਵੀ ਮਨ ਦੇ ਵਿੱਚ ਭੈੜੇ ਖਿਆਲ ਆਉਣ ਤੇ ਫਿਰ ਉਸ ਫੋਟੋ ਨੂੰ ਕੱਢ ਕੇ ਵੇਖ ਲਈਏ। ਆਪਣੇ ਮਾਂ-ਬਾਪ ਦੀ ਫੋਟੋ ਹਮੇਸ਼ਾ ਆਪਣੇ ਬਟੂਏ ਦੇ ਵਿੱਚ ਰੱਖੀਏ, ਪਰਸ ਦੇ ਵਿੱਚ ਰੱਖੀਏ। ਜਦੋਂ ਵੀ ਉਹ ਖੋਲੀਏ ਤੇ ਫਿਰ ਆਪਣੀ ਨਿਗਾਹ ਉਹਨਾਂ ਤੇ ਪਵੇ ਤੇ ਆਪਾਂ ਸੋਚੀਏ ਕਿ ਆਪਾਂ ਚਲੇ ਗਏ, ਮਾਂ-ਬਾਪ ਕੀ ਕਰਨਗੇ, ਉਹਨਾਂ ਦਾ ਧਿਆਨ ਕੌਣ ਰੱਖੇਗਾ, ਉਹਨਾਂ ਨੇ ਇੰਨੇ ਔਖੇ ਹੋ ਕੇ ਆਪਾਂ ਨੂੰ ਪਾਲਿਆ ਤੇ ਆਪਾਂ ਨਿੱਕੀ ਜਿਹੀ ਜ਼ਿੰਦਗੀ 'ਚ ਛੋਟੀ ਜਿਹੀ ਗੱਲ ਕਰਕੇ ਛੱਡ ਕੇ ਸਭ ਕੁਝ ਚਲੇ ਜਾਈਏ, ਇਹ ਗਲਤ ਹੈ। ਆਪਣੇ ਮਨ ਵਿੱਚ ਆਉਂਦੇ ਮਾੜੇ ਖਿਆਲਾਂ ਨੂੰ ਉਹ ਚੀਜ਼ ਦੂਰ ਕਰੇਗੀ। ਇਸ ਕਰਕੇ ਹਮੇਸ਼ਾ ਆਪਣੇ ਪਰਸ ਦੇ ਵਿੱਚ ਸਭ ਤੋਂ ਪਹਿਲੀ ਚੀਜ਼ ਆਪਣੇ ਮਾਂ-ਬਾਪ ਦੀ ਫੋਟੋ ਰੱਖੋ। ਜਦੋਂ ਕੋਲ ਕੁਝ ਨਹੀਂ ਹੋਏਗਾ ਤੇ ਮਾੜੇ ਵਿਚਾਰ ਆਉਣਗੇ, ਉਹਨਾਂ ਨੂੰ ਇਹ ਸਭ ਕੁਝ ਦੂਰ ਕਰੇਗਾ ਤੇ ਤੁਸੀਂ ਕੋਈ ਗਲਤ ਡਿਸੀਜਨ ਲੈਣ ਤੋਂ ਬਚ ਜਾਓਗੇ। ਹੁਣ ਗੱਲ ਕਰਦੇ ਹਾਂ ਦੂਸਰੀ ਚੀਜ਼ ਦੀ। ਇਹਨੂੰ ਧਿਆਨ ਨਾਲ ਸੁਣਿਓ, ਇਹੀ ਤੁਹਾਡੇ ਕੋਲੇ ਪੈਸਾ ਲੈ ਕੇ ਆਏਗੀ, ਇਹੀ ਹੁਣ ਤੁਹਾਡੇ ਬਟੂਏ ਦੇ ਵਿੱਚ ਪੈਸੇ ਦੀ ਬਰਕਤ ਪਾਵੇਗੀ। ਉਹ ਦੂਸਰੀ ਚੀਜ਼ ਹੈ ਪੈਸੇ। ਹੁਣ ਬਹੁਤ ਸਾਰੇ ਲੋਕ ਕਹਿਣਗੇ ਕਿ ਭਰਾਵਾ, ਸਾਡੇ ਕੋਲ ਤਾਂ ਪਹਿਲਾਂ ਹੀ ਪੈਸੇ ਹੈ ਨਹੀਂ, ਫਿਰ ਅਸੀਂ ਬਟੂਏ ਦੇ ਵਿੱਚ ਪੈਸੇ ਕਿੱਥੋਂ ਪਾਵਾਂਗੇ? ਰੁਕੋ, ਇਹਦਾ ਵੀ ਤੁਹਾਨੂੰ ਦੱਸਦਾ। ਬਹੁਤ ਸਾਰੇ ਪੈਸਿਆਂ ਦਾ ਵੀ ਫਰਕ ਹੁੰਦਾ ਹੈ। ਦੋ ਤਰ੍ਹਾਂ ਦੇ ਪੈਸੇ ਹੁੰਦੇ ਨੇ। ਇੱਕ ਤਾਂ ਪੈਸੇ ਉਹ ਹੁੰਦੇ ਨੇ ਜੋ ਆਪਾਂ ਬੇਈਮਾਨੀ ਨਾਲ ਕਮਾ ਕੇ ਬਟੂਆ ਭਰ ਲੈਂਦੇ ਹਾਂ, ਤੇ ਦੂਸਰੇ ਪੈਸੇ ਉਹ ਹੁੰਦੇ ਨੇ ਜੋ ਮਿਹਨਤ ਦੀ ਕਮਾਈ ਦੇ ਨਾਲ ਪੈਸੇ ਨਾਲ ਬਟੂਆ ਭਰਦੇ ਨੇ। ਆਪਾਂ ਦੂਸਰੇ ਨੰਬਰ ਵਾਲੇ ਪੈਸੇ ਕਮਾਉਣੇ ਨੇ, ਮਿਹਨਤ ਦੀ ਕਮਾਈ ਵਾਲੇ ਪੈਸੇ ਕਮਾ ਕੇ ਫਿਰ ਆਪਣੇ ਬਟੂਏ ਦੇ ਵਿੱਚ ਪਾਉਣੇ ਨੇ। ਜਦੋਂ ਆਪਣੇ ਮਨ ਦੇ ਵਿੱਚ ਸ਼ਾਂਤੀ ਹੋਏਗੀ, ਆਪਣੇ ਮਨ ਦੇ ਵਿੱਚ ਕੋਈ ਵੀ ਵੈਰ ਮੁਟਾਵ ਨਹੀਂ ਹੋਏਗਾ, ਆਪਾਂ ਮਿਹਨਤ ਨਾਲ ਕਮਾ ਕੇ ਫੇਰ ਆਪਣੇ ਬਟੂਏ ਦੇ ਵਿੱਚ ਪੈਸੇ ਪਾਏ ਹੋਣਗੇ ਤੇ ਫੇਰ ਉਹ ਪੈਸੇ ਹੋਰ ਆਉਣਗੇ। ਕਿਉਂਕਿ ਚਾਹੇ ਇਮਾਨਦਾਰੀ ਨਾਲ ਪੈਸੇ ਕਮਾ ਲਈਏ, ਉਹਦੇ ਵਿੱਚੋਂ ਦਾਨ ਵੀ ਕਰਨਾ ਹੈ। ਥੋੜ੍ਹਾ ਜਿਹਾ ਦਾਨ, 100 ਰੁਪਏ ਕਮਾਇਆ, 10 ਰੁਪਏ ਦਾਨ ਕਰ ਦਿਓ। 10 ਰੁਪਏ ਨਾਲ ਤੁਸੀਂ ਗਰੀਬ ਨਹੀਂ ਹੋਣ ਵਾਲੇ, ਅਮੀਰ ਨਹੀਂ ਹੋਣ ਵਾਲੇ, ਪਰ ਤੁਹਾਡੇ ਮਨ ਦੇ ਵਿੱਚ ਸ਼ਾਂਤੀ ਆਏਗੀ ਜੋ ਕਰੋੜਾਂ ਰੁਪਏ ਵਾਲੇ ਨੂੰ ਵੀ ਨਹੀਂ ਮਿਲਦੀ। ਮਿਹਨਤ ਦੀ ਕਮਾਈ ਹੋਏ ਪੈਸੇ ਆਪਣੇ ਬਟੂਏ ਵਿੱਚ ਰੱਖੋਗੇ, ਉਹਦੇ ਨਾਲ ਦਾਨ ਕਰੋਗੇ ਤੇ ਫਿਰ ਉਹੀ 10 ਗੁਣਾ ਹੋ ਕੇ ਵਾਪਸ ਜ਼ਰੂਰ ਆਉਣਗੇ ਤੇ ਫਿਰ ਹੋਰ ਬਰਕਤ ਹੋਏਗੀ। ਇਸ ਕਰਕੇ ਇਸ ਚੀਜ਼ ਦਾ ਧਿਆਨ ਰੱਖਿਓ। ਸਿਰਫ ਇੱਕ ਵਾਰ ਇਹ ਦੋ ਚੀਜ਼ਾਂ ਮੇਰੇ ਕਹੇ ਤੇ ਆਪਣੇ ਪਰਸ ਦੇ ਵਿੱਚ ਰੱਖਿਓ, ਬਰਕਤ ਵੀ ਹੋਏਗੀ, ਧਨ ਵੀ ਮਿਲੇਗਾ, ਖੁਸ਼ ਵੀ ਰਹੋਗੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ Jai peera di ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਿਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।